ਪ੍ਰੋਗਰਾਮ ਖੇਡ ਸੰਸਾਰ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ ਅਤੇ ਨਾਲ ਦੀ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਪਿਛਲੇ ਕੁਝ ਦਿਨਾਂ ਦੌਰਾਨ ਹੋਏ ਵੱਡੇ ਕੌਮਾਂਤਰੀ ਖੇਡ ਟੂਰਨਾਮੈਂਟਾਂ ਦੇ ਨਤੀਜਿਆਂ ਅਤੇ ਬਣੇ ਰਿਕਾਰਡਾਂ ਦੀ ਸਾਰੀ ਜਾਣਕਾਰੀ, ਖਿਡਾਰੀਆਂ ਦੇ ਵੇਰਵੇ ਅਤੇ ਕੁਝ ਹੋਰ ਤਾਜ਼ਾ ਤਰੀਨ ਖੇਡ ਸਰਗਰਮੀਆਂ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕ੍ਰਿਕਟ ਦੀ ਖੇਡ ਦੀ, ਕਿਉਂਕਿ ਕ੍ਰਿਕਟ ਦੀ ਦੁਨੀਆ ਤੋਂ ਇੱਕ ਵੱਡੀ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਆਉਂਦੇ ਮਹੀਨਿਆਂ ਦੌਰਾਨ ਹੋਣ ਵਾਲੇ ਆਈ ਸੀ ਸੀ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਲਈ ਭਾਰਤੀ ਕ੍ਰਿਕਟ ਟੀਮ ਦਾ ਐਲਾਨ ਹੋ ਗਿਆ ਹੈ। ਸਪਸ਼ਟ ਤੌਰ ਤੇ ਨਜ਼ਰ ਆਇਆ ਹੈ ਕਿ ਮੌਜੂਦਾ ਸਮੇਂ ਚੱਲ ਰਹੀ ਆਈ ਪੀ ਐਲ ਵਿੱਚ ਚੰਗੀ ਲੈਅ ਨਾਲ ਖੇਡ ਰਹੇ ਖਿਡਾਰੀਆਂ ਨੂੰ ਕੌਮੀ ਟੀਮ ਵਿੱਚ ਥਾਂ ਦਿੱਤੀ ਗਈ ਹੈ। ਸੰਜੂ ਸੈਮਸਨ ਅਤੇ ਯੁਜਵੇਂਦਰ ਚਾਹਲ ਨੂੰ ਪੰਦਰਾਂ ਮੈਂਬਰੀ ਟੀਮ ਵਿੱਚ ਥਾਂ ਮਿਲ ਗਈ ਹੈ। ਸਲਾਮੀ ਬੱਲੇਬਾਜ਼ ਕੇ ਐਲ ਰਾਹੁਲ ਨੂੰ ਟੀਮ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ ਅਤੇ ਹਾਰਦਿਕ ਪਾਂਡਿਆ ਟੀਮ ਦਾ ਉਪ ਕਪਤਾਨ ਹੋਵੇਗਾ। ਸ਼ੁਭਮਨ ਗਿੱਲ ਅਤੇ ਰਿੰਕੂ ਸਿੰਘ ਸਟੈਂਡ ਬਾਏ ਖਿਡਾਰੀਆਂ ਵਜੋਂ ਰੱਖੇ ਗਏ ਨੇ, ਭਾਵ ਕਿ ਲੋੜ ਪੈਣ ਉੱਤੇ ਟੀਮ ਵਿੱਚ ਬੁਲਾਏ ਜਾ ਸਕਦੇ ਨੇ, ਜਦਕਿ ਸ਼ਿਵਮ ਦੁਬੇ ਟੀਮ ਵਿੱਚ ਥਾਂ ਬਣਾਉਣ ਵਿੱਚ ਕਾਮਯਾਬ ਰਿਹਾ ਹੈ। ਰਿਸ਼ਭ ਪੰਤ ਸਾਲ ਵੀਹ ਸੌ ਬਾਈ ਵਿੱਚ ਇੱਕ ਗੰਭੀਰ ਸੜਕ ਹਾਦਸੇ ਤੋਂ ਠੀਕ ਹੋਣ ਤੋਂ ਬਾਅਦ ਟੀ ਟਵੰਟੀ ਵਿਸ਼ਵ ਕੱਪ ਲਈ ਭਾਰਤੀ ਟੀਮ ਵਿੱਚ ਵਾਪਸ ਆਇਆ ਹੈ। ਬੀ ਸੀ ਸੀ ਆਈ ਨੇ ਅਹਿਮਦਾਬਾਦ ਵਿੱਚ ਮੀਟਿੰਗ ਤੋਂ ਬਾਅਦ ਰੋਹਿਤ ਸ਼ਰਮਾ ਦੀ ਅਗਵਾਈ ਵਾਲੀ ਭਾਰਤੀ ਟੀਮ ਦਾ ਐਲਾਨ ਕੀਤਾ। ਆਈ ਸੀ ਸੀ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਦੋ ਜੂਨ ਤੋਂ ਅਮਰੀਕਾ ਅਤੇ ਵੈਸਟ ਇੰਡੀਜ਼ ਵਿੱਚ ਸ਼ੁਰੂ ਹੋਵੇਗਾ। ਭਾਰਤ ਪੰਜ ਜੂਨ ਨੂੰ ਨਿਊਯਾਰਕ ਵਿੱਚ ਆਇਰਲੈਂਡ ਦੇ ਖਿਲਾਫ ਆਪਣੀ ਵਿਸ਼ਵ ਕੱਪ ਦੀ ਮੁਹਿੰਮ ਸ਼ੁਰੂ ਕਰੇਗਾ। ਇਸ ਦਰਮਿਆਨ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਦੇ ਨਾਲ ਜੁੜਦੀ ਇੱਕ ਹੋਰ ਅਹਿਮ ਜਾਣਕਾਰੀ ਇਹ ਵੀ ਹੈ ਕਿ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਯਾਨੀ ਕਿ ਆਈ ਸੀ ਸੀ ਨੇ ਉੱਘੇ ਦੌੜਾਕ ਉਸੈਨ ਬੋਲਟ ਨੂੰ ਟੀ ਟਵੰਟੀ ਵਿਸ਼ਵ ਕੱਪ ਦਾ ਬ੍ਰਾਂਡ ਅੰਬੈਸਡਰ ਨਿਯੁਕਤ ਕੀਤਾ।
ਯੂਸੇਨ ਬੋਲਟ ਨੇ ਦੋ ਹਜ਼ਾਰ ਅੱਠ ਵਿੱਚ ਪੇਚਿੰਗ ਦੀਆਂ ਓਲੰਪਿਕ ਖੇਡਾਂ ਵਿੱਚ ਇਤਿਹਾਸ ਸਿਰਜਦਿਆਂ ਵਿਸ਼ਵ ਰਿਕਾਰਡ ਸਮੇਂ ਨਾਲ ਸੌ ਮੀਟਰ, ਦੋ ਸੌ ਮੀਟਰ ਅਤੇ ਚਾਰ ਗੁਣਾ ਸੌ ਮੀਟਰ ਦੌੜ ਜਿੱਤੀ ਸੀ। ਯੂਸੇਨ ਬੋਲਟ ਵਿਸ਼ਵ ਕੱਪ ਦੇ ਆਪਣੇ ਦੇਸ਼ ਯਾਨੀ ਕਿ ਕੈਰੇਬੀਆਈ ਖਿੱਤੇ ਵਿੱਚ ਆਉਣ ਅਤੇ ਇਸ ਸੰਬੰਧੀ ਆਪਣੀ ਨਵੀਂ ਭੂਮਿਕਾ ਲਈ ਕਾਫੀ ਉਤਸ਼ਾਹਿਤ ਨਜ਼ਰ ਆਇਆ ਹੈ। ਤੀਰਅੰਦਾਜ਼ੀ ਦੀ ਖੇਡ ਵਿੱਚ ਪਿਛਲੇ ਕੁਝ ਅਰਸੇ ਤੋਂ ਭਾਰਤੀ ਖਿਡਾਰੀਆਂ ਦੇ ਤੀਰ ਸਹੀ ਨਿਸ਼ਾਨੇ ਉੱਤੇ ਲੱਗ ਰਹੇ ਨੇ ਅਤੇ ਇਸੇ ਲੜੀ ਨੂੰ ਪਿਛਲੇ ਦਿਨੀ ਹੋਰ ਬਲ ਮਿਲਿਆ, ਜਦੋਂ ਭਾਰਤੀ ਟੀਮ ਨੇ ਇੱਕ ਵੱਡੀ ਕੌਮਾਂਤਰੀ ਜਿੱਤ ਹਾਸਲ ਕੀਤੀ। ਭਾਰਤੀ ਪੁਰਸ਼ ਰਿਕਰਵ ਟੀਮ ਦੇ ਧੀਰਜ ਬੋਮਾਦੇਵਰਾ, ਤਰੁਣਦੀਪ ਰੋਏ ਅਤੇ ਪ੍ਰਵੀਨ ਜਾਦਵ ਨੇ ਮੌਜੂਦਾ ਓਲੰਪਿਕ ਚੈਂਪੀਅਨ ਦੱਖਣੀ ਕੋਰੀਆ ਦੀ ਟੀਮ ਨੂੰ ਪਛਾੜਦੇ ਹੋਏ ਕੁੱਲ ਚੌਦਾਂ ਸਾਲਾਂ ਬਾਅਦ ਤੀਰਅੰਦਾਜ਼ੀ ਵਿਸ਼ਵ ਕੱਪ ਵਿੱਚ ਇਤਿਹਾਸਕ ਜਿੱਤ ਹਾਸਲ ਕੀਤੀ ਹੈ। ਇਹ ਵਿਸ਼ਵ ਕੱਪ ਦੇ ਆਖਰੀ ਮੁਕਾਬਲੇ ਵਿੱਚ ਭਾਰਤੀ ਪੁਰਸ਼ ਰਿਕਰਵ ਟੀਮ ਦੀ ਪਹਿਲੀ ਜਿੱਤ ਹੈ ਅਤੇ ਇਸ ਨਾਲ ਆਉਂਦੀਆਂ ਪੈਰਿਸ ਓਲੰਪਿਕ ਖੇਡਾਂ ਵਿੱਚ ਜਗ੍ਹਾ ਪੱਕੀ ਕਰਨ ਦੀਆਂ ਉਹਨਾਂ ਦੀਆਂ ਸੰਭਾਵਨਾਵਾਂ ਮਜ਼ਬੂਤ ਹੋਈਆਂ। ਭਾਰਤੀ ਤੀਰਅੰਦਾਜ਼ਾਂ ਨੇ ਕੁੱਲ ਪੰਜ ਇੱਕ ਦੇ ਸਕੋਰ ਨਾਲ ਸੋਨੇ ਦਾ ਤਗਮਾ ਆਪਣੇ ਨਾਂ ਕੀਤਾ। ਇਸ ਸ਼ਾਨਦਾਰ ਸਫਲਤਾ ਮਗਰੋਂ ਅੰਕਿਤਾ ਭਗਤ ਅਤੇ ਧੀਰਜ ਦੀ ਰਿਕਰਵ ਮਿਕਸਡ ਟੀਮ ਨੇ ਵੀ ਕਾਂਸੀ ਦਾ ਤਗਮਾ ਜਿੱਤ ਕੇ ਭਾਰਤੀ ਦਲ ਦੀ ਖੁਸ਼ੀ ਵਿੱਚ ਹੋਰ ਵਾਧਾ ਕੀਤਾ। ਭਾਰਤੀ ਜੋੜੀ ਨੇ ਮੈਕਸੀਕੋ ਦੀ ਐਲੈਗਜ਼ਾਂਦਰਾ ਵੈਲੈਂਸ਼ੀਆ ਅਤੇ ਮਟਾਇਆਸ ਗਰਾਂਡੇ ਦੀ ਜੋੜੀ ਨੂੰ ਪੈਂਤੀ ਇਕੱਤੀ, ਅਠੱਤੀ ਪੈਂਤੀ ਅਤੇ ਉਨਤਾਲੀ ਸੈਂਤੀ ਦੇ ਫਰਕ ਨਾਲ ਹਰਾਇਆ। ਭਾਰਤ ਕੁੱਲ ਦੋ ਸੌ ਇਕੱਤੀ ਅੰਕਾਂ ਨਾਲ ਹੁਣ ਵਿਸ਼ਵ ਰੈਂਕਿੰਗ ਵਿੱਚ ਚੀਨ ਅਤੇ ਸਿਖਰ ਉੱਤੇ ਕਾਬਜ਼ ਦੱਖਣੀ ਕੋਰੀਆ ਮਗਰੋਂ ਤੀਜੇ ਸਥਾਨ ਉੱਤੇ ਪਹੁੰਚ ਗਿਆ। ਨਿਸ਼ਾਨੇਬਾਜ਼ੀ ਦੀ ਖੇਡ ਵਿੱਚ ਵੀ ਇੱਕ ਭਾਰਤੀ ਖਿਡਾਰਨ ਦੀ ਗੱਲ ਕਰਨੀ ਬਣਦੀ ਹੈ, ਜਿਸ ਨੇ ਓਲੰਪਿਕ ਖੇਡਾਂ ਵਿੱਚ ਆਪਣੀ ਥਾਂ ਬਣਾ ਲਈ ਹੈ। ਭਾਰਤੀ ਸ਼ੂਟਰ ਮਹੇਸ਼ਵਰੀ ਚੌਹਾਨ ਨੇ ਪੈਰਿਸ ਓਲੰਪਿਕ ਖੇਡਾਂ ਵੀਹ ਸੌ ਚੌਵੀ ਦੀ ਟਿਕਟ ਕਟਾਉਂਦਿਆਂ ਭਾਰਤ ਲਈ ਇੱਕੀਵਾਂ ਸ਼ੂਟਿੰਗ ਕੋਟਾ ਹਾਸਲ ਕਰ ਲਿਆ ਹੈ। ਦੋਹਾ ਕਤਰ ਵਿੱਚ ਬੀਤੇ ਐਤਵਾਰ ਨੂੰ ਇੰਟਰਨੈਸ਼ਨਲ ਸ਼ੂਟਿੰਗ ਸਪੋਰਟ ਫੈਡਰੇਸ਼ਨ ਯਾਨੀ ਕਿ I S S F Olympic shotgun qualification championship ਵਿੱਚ ਮਹਿਲਾਵਾਂ ਦੇ ਸਕੀਟ ਇਵੈਂਟ ਵਿੱਚ ਸ਼ਾਨਦਾਰ ਕਾਰਗੁਜ਼ਾਰੀ ਮਗਰੋਂ ਭਾਰਤ ਨੂੰ ਇਹ ਪੰਜਵਾਂ ਕੋਟਾ ਮਹੇਸ਼ਵਰੀ ਚੌਹਾਨ ਜ਼ਰੀਏ ਹਾਸਲ ਹੋਇਆ।
ਪੈਰਿਸ ਓਲੰਪਿਕ ਖੇਡਾਂ ਵੀਹ ਸੌ ਚੌਵੀ ਲਈ ਸ਼ਾਟਗਨ ਵਰਗ ਵਿੱਚ ਦੋਹਾ ਦਾ ਇਹ ਟੂਰਨਾਮੈਂਟ ਫਾਈਨਲ ਕੁਆਲੀਫਾਇੰਗ ਇਵੈਂਟ ਸੀ। ਇਸ ਦੌਰਾਨ ਆਏ ਨਤੀਜਿਆਂ ਮੁਤਾਬਕ ਹਰੇਕ ਮੁਕਾਬਲੇ ਵੱਧ ਤੋਂ ਵੱਧ ਇੱਕ ਪ੍ਰਤੀ ਮੁਲਕ ਵਿੱਚ ਸਿਖਰਲੇ ਦੋ ਸ਼ੂਟਰਜ਼ ਨੂੰ ਓਲੰਪਿਕ ਕੋਟਾ ਮਿਲਿਆ ਹੈ। ਮਹੇਸ਼ਵਰੀ ਚੌਹਾਨ ਸਕੀਟ ਮੁਕਾਬਲੇ ਵਿੱਚ ਚਿਲੀ ਦੀ ਫਰਾਂਸਿਸਕਾ ਕ੍ਰਵੇਟੋ ਚੈਡਿਡ ਮਗਰੋਂ ਦੂਜੇ ਸਥਾਨ ਉੱਤੇ ਰਹੀ ਸੀ। ਦੋਵਾਂ ਨੇ ਚੁਰੰਜਾ ਚੁਰੰਜਾ ਦਾ ਸਕੋਰ ਬਣਾਇਆ ਸੀ, ਪਰ ਚਿਲੀ ਦੀ ਸ਼ੂਟਰ ਫਰਾਂਸਿਸਕਾ ਕ੍ਰੋਵੈਟੋ ਸ਼ੂਟ ਆਫ ਮੁਕਾਬਲੇ ਵਿੱਚ ਚਾਰ ਤਿੰਨ ਨਾਲ ਬਾਜ਼ੀ ਮਾਰ ਗਈ, ਜਦਕਿ ਮਹੇਸ਼ਵਰੀ ਚੌਹਾਨ ਨੇ ਓਲੰਪਿਕ ਦਾ ਸਥਾਨ ਹਾਸਲ ਕੀਤਾ। ਪਿਛਲੇ ਦਿਨੀ ਖੇਡਾਂ ਦੀ ਦੁਨੀਆ ਵਿੱਚ ਕੌਮਾਂਤਰੀ ਪੱਧਰ ਦਾ ਇੱਕ ਵੱਡਾ ਸਨਮਾਨ ਸਮਾਗਮ ਹੋਇਆ, ਜਿਸ ਵਿੱਚ ਦੁਨੀਆ ਭਰ ਤੋਂ ਸਟਾਰ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਖੇਡਾਂ ਵਿੱਚ ਬਿਹਤਰੀਨ ਪ੍ਰਦਰਸ਼ਨ ਕਰਨ ਵਾਲੀਆਂ ਟੀਮਾਂ ਨੂੰ ਵੀ ਅਵਾਰਡ ਦਿੱਤੇ ਗਏ। ਆਓ ਜਾਣਦੇ ਹਾਂ ਇਸ ਸਮਾਗਮ ਦੇ ਕੁਝ ਖਾਸ ਵੇਰਵੇ। ਪਿਛਲੇ ਵਰੇ ਪਹਿਲੀ ਵਾਰ ਫੀਫਾ ਮਹਿਲਾ ਵਿਸ਼ਵ ਕੱਪ ਖਿਤਾਬ ਜਿੱਤਣ ਵਾਲੀ ਸਪੇਨ ਦੀ ਫੁੱਟਬਾਲ ਟੀਮ ਨੂੰ ਲੌਰੀਅਸ ਵਿਸ਼ਵ ਖੇਡ ਅਵਾਰਡਾਂ ਵਿੱਚ ਦੋ ਹੋਰ ਅਵਾਰਡ ਮਿਲੇ ਨੇ। ਸਪੇਨ ਦੀ ਮਹਿਲਾ ਫੁੱਟਬਾਲ ਟੀਮ ਨੂੰ ਵੀਹ ਸੌ ਤੇਈ ਲਈ ਦੁਨੀਆ ਦੀ ਸਾਲ ਦੀ ਸਰਬੋਤਮ ਟੀਮ ਚੁਣਿਆ ਗਿਆ, ਜਦਕਿ ਇਸੇ ਟੀਮ ਦੀ ਮਿਡਫੀਲਡਰ ਏਤਾਨਾ ਬੋਨਾਮਾਤੀ ਨੂੰ ਸਰਬੋਤਮ ਮਹਿਲਾ ਖਿਡਾਰੀ ਦਾ ਅਵਾਰਡ ਮਿਲਿਆ। ਸਪੇਨ ਦੇ ਮੈਡਰਿਡ ਵਿਖੇ ਹੋਏ ਸਮਾਗਮ ਦੌਰਾਨ ਸਰਬੀਆ ਦੇ ਟੈਨਿਸ ਖਿਡਾਰੀ ਨੋਵਾਕ ਜੋਕੋਵਿਚ ਨੂੰ ਸਾਲ ਦੇ ਸਰਬੋਤਮ ਟੈਨਿਸ ਖਿਡਾਰੀ ਅਤੇ ਅਮਰੀਕਾ ਦੇ ਜਿਮਨਾਸਟ ਸਿਮੋਨ ਬਾਇਲਸ ਨੂੰ ਵਾਪਸੀ ਕਰਨ ਬਦਲੇ ਇੱਕ ਵਿਸ਼ੇਸ਼ ਪੁਰਸਕਾਰ ਦਿੱਤਾ ਗਿਆ। ਰੀਅਲ ਮੈਡਰਿਡ ਫੁੱਟਬਾਲ ਕਲੱਬ ਦੇ ਫਾਰਵਰਡ ਮਿਡਫੀਲਡਰ ਜੂਡ ਬੈਲਿੰਗਮ ਨੂੰ ਬ੍ਰੇਕਥਰੂ ਅਵਾਰਡ ਮਿਲਿਆ, ਯਾਨੀ ਕਿ ਸਭ ਤੋਂ ਬਿਹਤਰੀਨ ਨੌਜਵਾਨ ਖਿਡਾਰੀ ਦਾ ਇਨਾਮ ਦਿੱਤਾ ਗਿਆ, ਜਦਕਿ ਦੁਨੀਆ ਦੇ ਸਾਬਕਾ ਨੰਬਰ ਇੱਕ ਟੈਨਿਸ ਖਿਡਾਰੀ ਰਾਫਾਇਲ ਨਡਾਲ ਨੂੰ ਉਹਨਾਂ ਦੀ ਫਾਊਂਡੇਸ਼ਨ ਸਦਕਾ ਸਪੋਰਟਸ ਫਾਰ ਗੁੱਡ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸਪੇਨ ਦੀ ਮਹਿਲਾ ਫੁੱਟਬਾਲ ਟੀਮ ਦੀ ਹੋਰ ਗੱਲ ਕਰੀਏ ਤਾਂ ਉਸ ਨੇ ਪਿਛਲੇ ਸਾਲ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਖੇਡਿਆ ਗਿਆ ਵਿਸ਼ਵ ਕੱਪ ਜਿੱਤਿਆ ਸੀ। ਲੌਰੀਅਸ ਨੇ ਸਪੇਨ ਦੀ ਟੀਮ ਨੂੰ ਅਵਾਰਡ ਜਿੱਤਣ ਵਾਲੀ ਪਹਿਲੀ ਮਹਿਲਾ ਟੀਮ ਵਜੋਂ ਨਿਵਾਜਿਆ ਹੈ। ਟੈਨਿਸ ਖਿਡਾਰੀ ਜੋਕੋਵਿਚ ਨੇ ਚੌਵੀ ਗ੍ਰੈਂਡ ਸਲੈਮ ਖਿਤਾਬ ਜਿੱਤਣ ਦਾ ਰਿਕਾਰਡ ਆਪਣੇ ਨਾਂ ਕੀਤਾ ਸੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਨੋਵਾਕ ਜੋਕੋਵਿਚ ਨੇ ਰੋਜਰ ਫੈਡਰਰ ਦੇ ਰਿਕਾਰਡ ਦੀ ਬਰਾਬਰੀ ਕਰਦਿਆਂ ਪੰਜਵੀਂ ਵਾਰ ਲੌਰੀਅਸ ਅਵਾਰਡ ਜਿੱਤਿਆ ਹੈ।
ਦੇਸ਼ ਦੀ ਚਰਚਿਤ cricket league Indian Premier League ਯਾਨੀ ਕਿ ਆਈ ਪੀ ਐਲ ਦੇ ਮੁਕਾਬਲੇ ਇੱਕ ਹਫ਼ਤਾ ਹੋਰ ਅੱਗੇ ਵੱਧ ਗਏ ਨੇ ਅਤੇ ਇਸ ਵੇਲੇ ਤੱਕ ਆਈ ਪੀ ਐਲ ਵਿੱਚ ਦੌੜਾਂ ਦਾ ਅੰਬਾਰ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਾਰ ਆਈ ਪੀ ਐਲ ਵਿੱਚ ਕਾਫੀ ਨਵੇਂ ਰਿਕਾਰਡ ਬਣ ਰਹੇ ਨੇ ਅਤੇ ਬਾਕੀ ਰਹਿੰਦੇ ਮੈਚਾਂ ਵਿੱਚ ਵੀ ਕਈ ਹੋਰ ਨਵੇਂ ਰਿਕਾਰਡ ਬਣਨ ਦੀ ਸੰਭਾਵਨਾ ਹੈ। ਹੁਣ ਤੱਕ ਦੀ ਅੰਕ ਸੂਚੀ ਦੀ ਜੇਕਰ ਗੱਲ ਕਰੀਏ ਤਾਂ ਰਾਜਸਥਾਨ ਰਾਇਲਸ ਦੀ ਟੀਮ ਸਭ ਤੋਂ ਅੱਗੇ ਚੱਲ ਰਹੀ ਹੈ ਅਤੇ ਇਸ ਤੋਂ ਬਾਅਦ ਕੋਲਕਾਤਾ, ਹੈਦਰਾਬਾਦ, ਲਖਨਊ, ਦਿੱਲੀ, ਚੇਨਈ ਅਤੇ ਗੁਜਰਾਤ ਦੀਆਂ ਟੀਮਾਂ ਵੀ ਚੋਟੀ ਦੀਆਂ ਚਾਰ ਟੀਮਾਂ ਵਿੱਚ ਆਪੋ ਆਪਣੀ ਥਾਂ ਬਣਾਉਣ ਲਈ ਜੱਦੋ-ਜਹਿਦ ਕਰ ਰਹੀਆਂ ਨੇ ਅਤੇ ਤਕਰੀਬਨ ਹਰੇਕ ਟੀਮ ਕੋਲ ਅੱਗੇ ਵਧਣ ਦਾ ਮੌਕਾ ਨਜ਼ਰ ਵੀ ਆ ਰਿਹਾ ਹੈ। ਹੁਣ ਆਈ ਪੀ ਐਲ ਉਸ ਗੇੜ ਵਿੱਚ ਪਹੁੰਚ ਗਈ ਹੈ ਜਿੱਥੇ ਹਰੇਕ ਮੈਚ ਦੀ ਅਹਿਮੀਅਤ ਵੱਧਦੀ ਜਾ ਰਹੀ ਹੈ। ਆਈ ਪੀ ਐਲ ਵਿੱਚ ਪੰਜਾਬ ਦੇ ਨਾਂ ਉੱਤੇ ਬਣੀ ਟੀਮ ਪੰਜਾਬ ਕਿੰਗਜ਼ ਅੰਕ ਸੂਚੀ ਵਿੱਚ ਤਾਂ ਕਾਫੀ ਪਿੱਛੇ ਨਜ਼ਰ ਆ ਰਹੀ ਹੈ, ਪਰ ਪਿਛਲੇ ਦਿਨੀ ਇਸ ਟੀਮ ਨੇ ਕੋਲਕਾਤਾ ਦੇ ਖਿਲਾਫ ਮੈਚ ਵਿੱਚ ਇੱਕ ਵਿਸ਼ਵ ਰਿਕਾਰਡ ਬਣਾ ਦਿੱਤਾ। ਕੋਲਕਾਤਾ ਦੇ ਈਡਨ ਗਾਰਡਨਜ਼ ਵਿਖੇ ਹੋਏ ਇਸ ਮੈਚ ਵਿੱਚ ਪੰਜਾਬ ਦੀ ਟੀਮ ਨੇ ਟੀ ਟਵੰਟੀ ਕ੍ਰਿਕਟ ਦੇ ਇਤਿਹਾਸ ਵਿੱਚ ਕਿਸੇ ਟੀਚੇ ਦਾ ਪਿੱਛਾ ਕਰਦੇ ਹੋਏ ਹੁਣ ਤੱਕ ਦਾ ਸਭ ਤੋਂ ਵੱਡਾ ਸਕੋਰ ਸਫਲਤਾਪੂਰਵਕ ਹਾਸਲ ਕੀਤਾ। ਇਸ ਸੰਬੰਧੀ ਖਾਸ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਸਿਰਫ ਆਈ ਪੀ ਐਲ ਅਤੇ ਟੀ ਟਵੰਟੀ ਦੀ ਕਿਸੇ ਲੀਗ ਵਿੱਚ ਹੀ ਨਹੀਂ, ਬਲਕਿ ਅੰਤਰਰਾਸ਼ਟਰੀ ਟੀ ਟਵੰਟੀ ਕ੍ਰਿਕਟ ਵਿੱਚ ਵੀ ਕਿਸੇ ਨੇ ਹੁਣ ਤੱਕ ਇੰਨਾ ਵੱਡਾ ਟੀਚਾ ਹਾਸਲ ਨਹੀਂ ਸੀ ਕੀਤਾ ਜਿੰਨਾ ਪੰਜਾਬ ਦੀ ਟੀਮ ਨੇ ਇਸ ਮੈਚ ਵਿੱਚ ਹਾਸਲ ਕੀਤਾ। ਇਸ ਤੋਂ ਪਹਿਲਾਂ ਪਿਛਲੇ ਸਾਲ ਦੱਖਣੀ ਅਫਰੀਕਾ ਨੇ ਵੈਸਟ ਇੰਡੀਜ਼ ਦੇ ਖਿਲਾਫ ਦੋ ਸੌ ਉਣਾਹਠ ਦੌੜਾਂ ਦੇ ਟੀਚੇ ਦਾ ਪਿੱਛਾ ਕੀਤਾ ਸੀ। ਪੰਜਾਬ ਨੇ ਦੋ ਸੌ ਬਾਹਠ ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਸਿਰਫ ਅਠਾਰਾਂ ਦਸ਼ਮਲਵ ਚਾਰ ਓਵਰਾਂ ਵਿੱਚ ਹੀ ਜਿੱਤ ਦਰਜ ਕੀਤੀ ਅਤੇ ਇੱਕ ਨਵਾਂ ਵਿਸ਼ਵ ਰਿਕਾਰਡ ਬਣਾ ਦਿੱਤਾ। ਕੋਲਕਾਤਾ ਅਤੇ ਪੰਜਾਬ ਵਿਚਾਲੇ ਹੋਏ ਮੈਚ ਵਿੱਚ ਕੁੱਲ ਪੰਜ ਸੌ ਤੇਈ ਦੌੜਾਂ ਬਣੀਆਂ। ਆਈ ਪੀ ਐਲ ਵਿੱਚ ਇਹ ਦੂਜੀ ਵਾਰ ਹੈ ਜਦੋਂ ਕਿਸੇ ਮੈਚ ਵਿੱਚ ਇੰਨਾ ਵੱਡਾ ਸਕੋਰ ਬਣਿਆ। ਕੋਲਕਾਤਾ ਅਤੇ ਪੰਜਾਬ ਵਿਚਾਲੇ ਹੋਏ ਮੈਚ ਵਿੱਚ ਕੁੱਲ ਬਤਾਲੀ ਛੱਕੇ ਲੱਗੇ ਅਤੇ ਇਹ ਵੀ ਕਿਸੇ ਟੀ ਟਵੰਟੀ ਮੈਚ ਵਿੱਚ ਸਭ ਤੋਂ ਜ਼ਿਆਦਾ ਛੀਕੇ ਲੱਗਣ ਦਾ ਇੱਕ ਨਵਾਂ ਰਿਕਾਰਡ ਬਣ ਗਿਆ ਹੈ। ਇਸ ਤੋਂ ਪਹਿਲਾਂ ਸਨਰਾਈਜ਼ਰਸ ਹੈਦਰਾਬਾਦ ਅਤੇ ਮੁੰਬਈ ਇੰਡੀਅਨਸ ਵਿਚਾਲੇ ਹੋਏ ਮੈਚ ਵਿੱਚ ਅਤੇ ਰਾਇਲ ਚੈਲੰਜਰਸ ਬੈਂਗਲੁਰੂ ਅਤੇ ਸਨਰਾਈਜ਼ਰਸ ਹੈਦਰਾਬਾਦ ਵਿਚਾਲੇ ਹੋਏ ਮੈਚ ਵਿੱਚ ਵੀ ਅਠੱਤੀ ਛੀਕੇ ਲੱਗੇ ਸਨ। ਐਤਕੀ ਦੀ ਆਈ ਪੀ ਐਲ ਵਿੱਚ ਇਹ ਗੱਲ ਸਾਫ਼ ਨਜ਼ਰ ਆ ਰਹੀ ਹੈ ਕਿ ਬੱਲੇਬਾਜ਼ੀ ਕਾਫੀ ਹਾਵੀ ਸਾਬਤ ਹੋ ਰਹੀ ਹੈ।
ਜਿੱਥੇ ਆਈ ਪੀ ਐਲ ਵਿੱਚ ਲਗਾਤਾਰ ਮੈਚ ਹੋ ਰਹੇ ਨੇ, ਉੱਥੇ ਹੀ ਕਈ ਖਿਡਾਰੀ ਆਈ ਪੀ ਐਲ ਤੋਂ ਬਾਹਰ ਹੋਣ ਲਈ ਵੀ ਮਜਬੂਰ ਹੋਏ ਨੇ। ਆਓ ਇਹਨਾਂ ਖਿਡਾਰੀਆਂ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਪੰਜਾਬ ਟੀਮ ਦੇ ਸਟਾਰ ਆਲਰਾਊਂਡਰ ਸਿਕੰਦਰ ਰਜ਼ਾ ਇਸ ਸੀਜ਼ਨ ਦੇ ਬਾਕੀ ਮੈਚਾਂ ਤੋਂ ਬਾਹਰ ਹੋ ਗਏ ਨੇ। ਸਿਕੰਦਰ ਰਜ਼ਾ ਤਿੰਨ ਮਈ ਤੋਂ ਬੰਗਲਾਦੇਸ਼ ਦੇ ਖਿਲਾਫ ਪੰਜ ਮੈਚਾਂ ਦੀ ਟੀ ਟਵੰਟੀ ਲੜੀ ਵਿੱਚ ਹਿੱਸਾ ਲੈਣ ਲਈ ਆਪਣੇ ਜ਼ਿੰਬਾਬਵੇ ਦੇਸ਼ ਦੀ ਟੀਮ ਨਾਲ ਜੁੜਨ ਵਾਸਤੇ ਵਾਪਸ ਚਲੇ ਗਏ। ਸਿਕੰਦਰ ਰਜ਼ਾ ਨੇ ਪਿਛਲੇ ਸਾਲ ਹੀ ਆਈ ਪੀ ਐਲ ਵਿੱਚ ਡੈਬਿਊ ਕੀਤਾ ਸੀ, ਭਾਵ ਕਿ ਪਹਿਲਾ ਮੈਚ ਖੇਡਿਆ ਸੀ, ਜਿਸ ਵਿੱਚ ਉਹਨਾਂ ਨੇ ਕੁੱਲ ਮਿਲਾ ਕੇ ਸੀਜ਼ਨ ਦੇ ਸੱਤ ਮੁਕਾਬਲਿਆਂ ਵਿੱਚ ਇੱਕ ਸੌ ਉਨਤਾਲੀ ਦੌੜਾਂ ਬਣਾਈਆਂ ਸਨ। ਇਸ ਦੌਰਾਨ ਉਹਨਾਂ ਦੇ ਬੱਲੇ ਤੋਂ ਇੱਕ ਅਰਧ ਸੈਂਕੜਾ ਵੀ ਨਿਕਲਿਆ ਸੀ। ਉੱਥੇ ਹੀ ਇਸ ਸਾਲ ਉਹਨਾਂ ਨੂੰ ਪੰਜਾਬ ਵੱਲੋਂ ਸਿਰਫ ਦੋ ਹੀ ਮੈਚ ਖੇਡਣ ਦਾ ਮੌਕਾ ਮਿਲਿਆ, ਜਿਸ ਵਿੱਚ ਉਹਨਾਂ ਨੇ ਇੱਕੀ ਦਸ਼ਮਲਵ ਪੰਜ ਸਿਫਰ ਦੀ ਔਸਤ ਨਾਲ ਤਰਤਾਲੀ ਦੌੜਾਂ ਬਣਾਈਆਂ। ਗੇਂਦਬਾਜ਼ੀ ਵਿੱਚ ਉਹ ਇੱਕ ਵੀ ਵਿਕਟ ਹਾਸਲ ਨਹੀਂ ਕਰ ਸਕੇ। ਉਧਰ ਦਿੱਲੀ ਦੀ ਟੀਮ ਵਿੱਚੋਂ ਵੀ ਕੁਝ ਅਹਿਮ ਖਿਡਾਰੀ ਬਾਹਰ ਹੋਏ ਨੇ। ਦਿੱਲੀ ਟੀਮ ਦੇ ਧਾਕੜ ਬੱਲੇਬਾਜ਼ ਡੇਵਿਡ ਵਾਰਨਰ ਅਤੇ ਤੇਜ਼ ਗੇਂਦਬਾਜ਼ ਇਸ਼ਾਂਤ ਸ਼ਰਮਾ ਫਿਲਹਾਲ ਟੀਮ ਵਿੱਚੋਂ ਬਾਹਰ ਰਹਿਣਗੇ, ਕਿਉਂਕਿ ਉਹ ਸੱਟ ਤੋਂ ਹਾਲੇ ਤੱਕ ਉੱਭਰ ਨਹੀਂ ਸਕੇ ਅਤੇ ਉਹਨਾਂ ਨੂੰ ਪੂਰੀ ਤਰ੍ਹਾਂ ਫਿੱਟ ਹੋਣ ਲਈ ਹਾਲੇ ਕੁਝ ਦਿਨ ਹੋਰ ਲੱਗਣਗੇ। ਬੀਤੀ ਬਾਰਾਂ ਅਪ੍ਰੈਲ ਨੂੰ ਲਖਨਊ ਸੁਪਰ ਜਾਇੰਟਸ ਵਿਰੁੱਧ ਮੈਚ ਵਿੱਚ ਸ਼ਾਟ ਲਾਉਣ ਦੀ ਕੋਸ਼ਿਸ਼ ਵਿੱਚ ਵਾਰਨਰ ਨੂੰ ਉਂਗਲੀ ਉੱਤੇ ਸੱਟ ਲੱਗ ਗਈ ਸੀ, ਜਿਸ ਦਾ ਅਸਰ ਹੁਣ ਤੱਕ ਵੀ ਕਾਇਮ ਹੈ ਅਤੇ ਇਸੇ ਕਰਕੇ ਵਾਰਨਰ ਨੂੰ ਕੁਝ ਮੈਚਾਂ ਤੋਂ ਹਟਣਾ ਪੈ ਰਿਹਾ ਹੈ। ਡੋਪਿੰਗ ਦੇ ਮਾਮਲਿਆਂ ਦੇ ਚੱਲ ਰਹੇ ਰੌਲੇ ਦਰਮਿਆਨ ਇੱਕ ਭਾਰਤੀ ਐਥਲੀਟ ਨੂੰ ਰਾਹਤ ਵੀ ਹਾਸਲ ਹੋਈ ਹੈ ਅਤੇ ਕੌਮਾਂਤਰੀ ਮੰਚ ਉੱਤੇ ਉਸ ਦੀ ਵਾਪਸੀ ਦਾ ਰਾਹ ਵੀ ਪੱਧਰਾ ਹੋ ਗਿਆ ਹੈ। ਆਓ ਜਾਣਦੇ ਹਾਂ ਇਸ ਐਥਲੀਟ ਨਾਲ ਸੰਬੰਧਿਤ ਮਾਮਲੇ ਦੀ ਸਾਰੀ ਜਾਣਕਾਰੀ। ਭਾਰਤ ਦੀ ਸਟਾਰ ਦੌੜਾਕ ਹਿਮਾ ਦਾਸ ਨੂੰ ਰਾਸ਼ਟਰੀ ਡੋਪਿੰਗ ਰੋਕੂ ਏਜੰਸੀ ਨਾਡਾ ਦੇ ਅਨੁਸ਼ਾਸਨੀ ਪੈਨਲ ਨੇ ਹਰੀ ਝੰਡੀ ਦੇ ਦਿੱਤੀ ਹੈ। ਪਿਛਲੇ ਮਹੀਨੇ ਸੁਣਵਾਈ ਛੱਡਣ ਤੋਂ ਬਾਅਦ ਉਹ ਬੈਂਗਲੁਰੂ ਵਿੱਚ ਇੰਡੀਅਨ ਗ੍ਰਾਂਡ ਪ੍ਰੀ ਵਨ ਵਿੱਚ ਵਾਪਸੀ ਕਰ ਰਹੀ ਹੈ। ਪਿਛਲੇ ਸਾਲ ਨਾਡਾ ਨੇ ਚੌਵੀ ਸਾਲਾ ਹਿਮਾ ਨੂੰ ਬਾਰਾਂ ਮਹੀਨਿਆਂ ਵਿੱਚ ਤਿੰਨ ਵਾਰ ਆਪਣੇ ਟਿਕਾਣੇ ਦੀ ਜਾਣਕਾਰੀ ਦੇਣ ਵਿੱਚ ਅਸਫਲ ਰਹਿਣ ਤੋਂ ਬਾਅਦ ਉਸ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਸੀ। ਇਸ ਤੋਂ ਬਾਅਦ ਇੰਡੀਅਨ ਗ੍ਰਾਂਡ ਪ੍ਰੀ ਵਨ ਲਈ ਮਹਿਲਾ ਦੋ ਸੌ ਮੀਟਰ ਦੌੜ ਦੀ ਐਂਟਰੀ ਸੂਚੀ ਵਿੱਚ ਹੁਣ ਹਿਮਾ ਦਾ ਨਾਂ ਸ਼ਾਮਲ ਕੀਤਾ ਗਿਆ। ਹਿਮਾ ਦਾਸ ਨੇ ਦੋ ਹਜ਼ਾਰ ਅਠਾਰਾਂ ਜਕਾਰਤਾ ਏਸ਼ੀਆਈ ਖੇਡਾਂ ਵਿੱਚ ਚਾਰ ਸੌ ਮੀਟਰ ਵਿਅਕਤੀਗਤ ਚਾਂਦੀ ਦਾ ਤਗਮਾ ਜਿੱਤਿਆ ਸੀ। ਉਹ ਜਕਾਰਤਾ ਵਿੱਚ ਸੋਨੇ ਦਾ ਤਗਮਾ ਜੇਤੂ ਔਰਤਾਂ ਦੀ ਚਾਰ ਗੁਣਾ ਚਾਰ ਸੌ ਮੀਟਰ ਅਤੇ ਚਾਂਦੀ ਦਾ ਤਗਮਾ ਜੇਤੂ ਮਿਕਸਡ ਚਾਰ ਗੁਣਾ ਚਾਰ ਸੌ ਮੀਟਰ ਰਿਲੇ ਟੀਮ ਦਾ ਵੀ ਅਹਿਮ ਹਿੱਸਾ ਸੀ।
ਸੱਟ ਕਾਰਨ ਅਸਾਮ ਦੀ ਇਸ ਦੌੜਾਕ ਨੂੰ ਪਿਛਲੇ ਸਾਲ ਹੁਆਂਗਜ਼ੂ ਏਸ਼ੀਆਈ ਖੇਡਾਂ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਸੀ, ਪਰ ਹੁਣ ਉਸ ਦੀ ਵਾਪਸੀ ਦੇ ਦੁਆਰ ਖੁੱਲ੍ਹ ਗਏ ਨੇ। ਗੋਲਫ ਦੀ ਖੇਡ ਵਿੱਚ ਨੌਜਵਾਨ ਭਾਰਤੀ ਖਿਡਾਰੀਆਂ ਨੇ ਆਪਣਾ ਸੁਧਾਰ ਭਰਪੂਰ ਪ੍ਰਦਰਸ਼ਨ ਜਾਰੀ ਰੱਖਿਆ ਹੈ। ਭਾਰਤੀ ਗੋਲਫਰ ਅਦਿਤੀ ਅਸ਼ੋਕ ਅਤੇ ਦੀਕਸ਼ਾ ਡਾਗਰ ਪੈਰਿਸ ਓਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਲਈ ਤਿਆਰ ਨਜ਼ਰ ਆ ਰਹੀਆਂ ਨੇ, ਜਦਕਿ ਸ਼ੁਭੰਕਰ ਸ਼ਰਮਾ ਅਤੇ ਗਗਨਜੀਤ ਭੁੱਲਰ ਦੇ ਵੀ ਰੈਂਕਿੰਗ ਦੇ ਆਧਾਰ ਉੱਤੇ ਓਲੰਪਿਕ ਖੇਡਾਂ ਵਿੱਚ ਜਗ੍ਹਾ ਬਣਾਉਣ ਦੀ ਸੰਭਾਵਨਾ ਬਣ ਰਹੀ ਹੈ। ਭਾਰਤ ਲਈ ਓਲੰਪਿਕ ਵਿੱਚ ਸਰਵਸ਼੍ਰੇਸ਼ਠ ਪ੍ਰਦਰਸ਼ਨ ਅਦਿਤੀ ਦੇ ਨਾਂ ਹੈ, ਜਿਹੜੀ ਟੋਕੀਓ ਵੀਹ ਸੌ ਵੀਹ ਓਲੰਪਿਕ ਵਿੱਚ ਚੌਥੇ ਸਥਾਨ ਉੱਤੇ ਰਹੀ ਸੀ। ਨੇਮ ਮੁਤਾਬਕ ਓਲੰਪਿਕ ਲਈ ਅਰਜ਼ੀਆਂ ਭਾਰਤੀ ਗੋਲਫ ਸੰਘ ਵੱਲੋਂ ਭੇਜੀਆਂ ਜਾਂਦੀਆਂ ਨੇ। ਓਲੰਪਿਕ ਲਈ ਕੁਆਲੀਫਿਕੇਸ਼ਨ ਰੈਂਕਿੰਗ ਰਾਹੀਂ ਨਿਰਧਾਰਤ ਪ੍ਰਕਿਰਿਆ ਮੁਤਾਬਕ ਸੱਠ ਪੁਰਸ਼ ਅਤੇ ਸੱਠ ਮਹਿਲਾ ਖਿਡਾਰੀਆਂ ਤੱਕ ਪ੍ਰਕਿਰਿਆ ਸੀਮਤ ਹੁੰਦੀ ਹੈ। ਵਿਸ਼ਵ ਰੈਂਕਿੰਗ ਵਿੱਚ ਪੰਦਰਾਂ ਖਿਡਾਰੀ ਓਲੰਪਿਕ ਲਈ ਖੁਦ ਹੀ ਕੁਆਲੀਫਾਈ ਕਰ ਲੈਂਦੇ ਨੇ, ਜਿਨ੍ਹਾਂ ਵਿੱਚ ਹਰੇਕ ਦੇਸ਼ ਤੋਂ ਵੱਧ ਤੋਂ ਵੱਧ ਚਾਰ ਗੋਲਫਰ ਇਸ ਵਿੱਚ ਹਿੱਸਾ ਲੈ ਸਕਦੇ ਨੇ। ਇਸ ਤੋਂ ਬਾਅਦ ਓਲੰਪਿਕ ਗੋਲਫ ਰੈਂਕਿੰਗ ਯਾਨੀ ਕਿ O G R ਵਿੱਚੋਂ ਹਰੇਕ ਦੇਸ਼ ਤੋਂ ਦੋ ਚੋਟੀ ਦੇ ਖਿਡਾਰੀ ਸ਼ਾਮਲ ਹੁੰਦੇ ਨੇ, ਪਰ ਇਸ ਦੇ ਨਾਲ ਸ਼ਰਤ ਇਹ ਵੀ ਹੁੰਦੀ ਹੈ ਕਿ ਦੇਸ਼ ਦੇ ਪੰਦਰਾਂ ਵਿੱਚ ਘੱਟ ਤੋਂ ਘੱਟ ਦੋ ਗੋਲਫ ਖਿਡਾਰੀ ਜ਼ਰੂਰ ਸ਼ਾਮਲ ਹੋਣ। ਅਦਿਤੀ ਅਸ਼ੋਕ, ਦੀਕਸ਼ਾ ਡਾਗਰ, ਸ਼ੁਭੰਕਰ ਸ਼ਰਮਾ ਅਤੇ ਗਗਨਜੀਤ ਭੁੱਲਰ ਦੇ ਓਲੰਪਿਕ ਤੱਕ ਪਹੁੰਚਣ ਦੀ ਆਸ ਇਸੇ ਨੇਮ ਜ਼ਰੀਏ ਬਰਕਰਾਰ ਨਜ਼ਰ ਆਉਂਦੀ ਹੈ। ਹੁਣ ਆਉਂਦੇ ਹਾਂ ਦੁਨੀਆ ਦੀ ਸਭ ਤੋਂ ਮਕਬੂਲ ਖੇਡ ਫੁੱਟਬਾਲ ਦੇ ਇਸ ਵੇਲੇ ਚੱਲ ਰਹੇ ਵੱਖ-ਵੱਖ ਮੁਕਾਬਲਿਆਂ ਦੇ ਤਾਜ਼ਾ ਨਤੀਜਿਆਂ ਵੱਲ। ਅਮਰੀਕਾ ਦੀ ਮੇਜਰ ਲੀਗ ਸੌਕਰ ਵਿੱਚ ਲਿਓਨਲ ਮੈਸੀ ਨੇ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦਿਆਂ ਨਿਊ ਇੰਗਲੈਂਡ ਰੈਵੋਲਿਊਸ਼ਨ ਦੇ ਘਰੇਲੂ ਮੈਦਾਨ ਉੱਤੇ ਦਰਸ਼ਕਾਂ ਦੀ ਰਿਕਾਰਡ ਗਿਣਤੀ ਦੇ ਸਾਹਮਣੇ ਦੋ ਗੋਲ ਕਰਕੇ ਆਪਣੀ ਟੀਮ ਇੰਟਰ ਮਿਆਮੀ ਸੀ ਐਫ ਨੂੰ ਚਾਰ ਇੱਕ ਦੀ ਵੱਡੀ ਜਿੱਤ ਦਵਾਈ। ਲਿਓਨਲ ਮੈਸੀ ਨੇ ਆਪਣੀ ਸ਼ਾਨਦਾਰ ਖੇਡ ਨਾਲ ਜਿਲੇਟ ਸਟੇਡੀਅਮ ਵਿੱਚ ਮੌਜੂਦ ਪੈਂਹਠ ਹਜ਼ਾਰ ਛੇ ਸੌ ਬਾਰਾਂ ਦਰਸ਼ਕਾਂ ਦੇ ਮੂਹਰੇ ਸ਼ਾਨਦਾਰ ਖੇਡ ਵਿਖਾਈ ਅਤੇ ਆਪਣੀ ਟੀਮ ਨੂੰ ਇੱਕ ਗੋਲ ਨਾਲ ਪਛੜਨ ਤੋਂ ਬਾਅਦ ਮੈਚ ਵਿੱਚ ਜ਼ਬਰਦਸਤ ਵਾਪਸੀ ਕਰਵਾਈ। ਬੱਤੀਵੇਂ ਮਿੰਟ ਵਿੱਚ ਸਕੋਰ ਬਰਾਬਰ ਕਰਨ ਤੋਂ ਬਾਅਦ ਮੈਸੀ ਨੇ ਅਠਾਹਠਵੇਂ ਮਿੰਟ ਵਿੱਚ ਖੱਬੇ ਪੈਰ ਦੀ ਕਿੱਕ ਨਾਲ ਸੈਸ਼ਨ ਦਾ ਆਪਣਾ ਨੌਵਾਂ ਗੋਲ ਕਰਕੇ ਆਪਣੀ ਟੀਮ ਨੂੰ ਅਗੇਤ ਦਵਾਈ। ਇੰਟਰ ਮਿਆਮੀ ਲਈ ਬੈਂਜਾਮਿਨ ਕ੍ਰੇਮਾਚੀ ਅਤੇ ਤਜਰਬੇਕਾਰ ਖਿਡਾਰੀ ਲੂਇਸ ਸੁਆਰੇਜ਼ ਨੇ ਬਾਕੀ ਦੇ ਗੋਲ ਕੀਤੇ।
ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਲਿਓਨਲ ਮੈਸੀ ਦੀ ਪੁਰਾਣੀ ਟੀਮ ਬਾਰਸੇਲੋਨਾ ਦੇ ਤਾਜ਼ਾ ਨਤੀਜੇ ਸੰਬੰਧੀ। ਸਟਾਰ ਸਟ੍ਰਾਈਕਰ ਰਾਬਰਟ ਲੈਵਨਡੋਸਕੀ ਦੀ ਹੈਟ੍ਰਿਕ ਦੀ ਬਦੌਲਤ ਬਾਰਸੇਲੋਨਾ ਨੇ ਸ਼ਾਨਦਾਰ ਵਾਪਸੀ ਕਰਦੇ ਹੋਏ ਸਪੇਨ ਦੀ ਘਰੇਲੂ ਲੀਗ ਲਾ ਲੀਗਾ ਵਿੱਚ ਵੈਲੈਂਸੀਆ ਕਲੱਬ ਨੂੰ ਚਾਰ ਦੋ ਨਾਲ ਹਰਾ ਦਿੱਤਾ। ਇਸ ਮੈਚ ਦੌਰਾਨ ਬਹੁਤਾ ਸਮਾਂ ਬਾਰਸੇਲੋਨਾ ਦਾ ਗੇਂਦ ਉੱਤੇ ਕਬਜ਼ਾ ਰਿਹਾ, ਪਰ ਪਹਿਲੇ ਹਾਫ ਵਿੱਚ ਦੋ ਰੱਖਿਆਤਮਕ ਗਲਤੀਆਂ ਕਾਰਨ ਅੱਧੇ ਸਮੇਂ ਤੱਕ ਇਹ ਟੀਮ ਦੋ ਇੱਕ ਨਾਲ ਪਿੱਛੇ ਸੀ। ਲੈਵਨਡੋਸਕੀ ਨੇ ਉਣੰਜਵੇਂ, ਉਣਾਨਵੇਂ ਅਤੇ ਫਿਰ ਇੰਜਰੀ ਟਾਈਮ ਯਾਨੀ ਕਿ ਨੱਬੇ ਜਮਾ ਤਿੰਨ ਮਿੰਟ ਵਿੱਚ ਗੋਲ ਕਰਦੇ ਹੋਏ ਹੈਟ੍ਰਿਕ ਬਣਾਈ ਅਤੇ ਬਾਰਸੇਲੋਨਾ ਦੀ ਚਾਰ ਦੋ ਦੀ ਇਹ ਵੱਡੀ ਅਤੇ ਅਹਿਮ ਜਿੱਤ ਤੈਅ ਕੀਤੀ। ਓਲੰਪਿਕ ਖੇਡਾਂ ਵਿੱਚ ਨੌਜਵਾਨ ਫੁੱਟਬਾਲ ਟੀਮਾਂ ਦੇ ਹੋਣ ਵਾਲੇ ਮੁਕਾਬਲਿਆਂ ਸੰਬੰਧੀ ਵੀ ਤਾਜ਼ਾ ਨਤੀਜੇ ਸਾਹਮਣੇ ਆਏ ਨੇ। ਇਸ ਤਹਿਤ ਉਜ਼ਬੇਕਿਸਤਾਨ ਨੇ ਸ਼ੁਰੂ ਵਿੱਚ ਖੁੰਝਣ ਤੋਂ ਬਾਅਦ ਅੰਡਰ ਤੇਈ ਏਸ਼ੀਆਈ ਕੱਪ ਫਾਈਨਲ ਵਿੱਚ ਪਹੁੰਚ ਕੇ ਪੁਰਸ਼ ਓਲੰਪਿਕ ਫੁੱਟਬਾਲ ਮੁਕਾਬਲੇ ਲਈ ਕੁਆਲੀਫਾਈ ਕੀਤਾ ਹੈ। ਉਜ਼ਬੇਕਿਸਤਾਨ ਨੇ ਕਤਰ ਦੇ ਦੋਹਾ ਵਿੱਚ ਇੰਡੋਨੇਸ਼ੀਆ ਨੂੰ ਦੋ ਸਿਫਰ ਨਾਲ ਹਰਾ ਕੇ ਫਾਈਨਲ ਵਿੱਚ ਪ੍ਰਵੇਸ਼ ਕੀਤਾ, ਜਿੱਥੇ ਉਸ ਦਾ ਸਾਹਮਣਾ ਜਾਪਾਨ ਨਾਲ ਹੋਵੇਗਾ। ਦੂਜੇ ਬੰਨੇ ਜਾਪਾਨ ਨੇ ਸੈਮੀਫਾਈਨਲ ਵਿੱਚ ਇਰਾਕ ਨੂੰ ਦੋ ਸਿਫਰ ਨਾਲ ਹਰਾ ਕੇ ਲਗਾਤਾਰ ਅੱਠਵੀਂ ਓਲੰਪਿਕ ਲਈ ਕੁਆਲੀਫਾਈ ਕੀਤਾ ਹੈ। ਇਸ ਬਾਰੇ ਤੁਹਾਨੂੰ ਦੱਸ ਦਈਏ ਕਿ ਨੇਮ ਮੁਤਾਬਕ ਇਸ ਟੂਰਨਾਮੈਂਟ ਦੀਆਂ ਚੋਟੀ ਦੀਆਂ ਤਿੰਨ ਟੀਮਾਂ ਪੈਰਿਸ ਓਲੰਪਿਕ ਲਈ ਸਿੱਧੇ ਤੌਰ ਉੱਤੇ ਕੁਆਲੀਫਾਈ ਕਰਨਗੀਆਂ ਅਤੇ ਤੀਜੇ ਸਥਾਨ ਦਾ ਫੈਸਲਾ ਪਲੇ ਆਫ ਮੈਚ ਦੇ ਨਾਲ ਹੋਵੇਗਾ। ਇਸ ਤੋਂ ਪਹਿਲਾਂ ਉਜ਼ਬੇਕਿਸਤਾਨ ਦੀ ਟੀਮ ਓਲੰਪਿਕ ਲਈ ਕੁਆਲੀਫਾਈ ਕਰਨ ਵਿੱਚ ਕਈ ਵਾਰ ਬਦਕਿਸਮਤ ਰਹੀ ਹੈ। ਉਸ ਨੇ ਸਾਲ ਦੋ ਹਜ਼ਾਰ ਅਠਾਰਾਂ ਅਤੇ ਵੀਹ ਸੌ ਬਾਈ ਵਿੱਚ ਹਰ ਦੋ ਸਾਲਾਂ ਬਾਅਦ ਹੋਣ ਵਾਲੇ ਅੰਡਰ ਤੇਈ ਏਸ਼ੀਅਨ ਕੱਪ ਦਾ ਖਿਤਾਬ ਜਿੱਤਿਆ ਸੀ, ਪਰ ਓਲੰਪਿਕ ਉਸ ਸਾਲ ਨਹੀਂ ਹੋਣੇ ਸਨ। ਇਹੀ ਟੀਮ ਵੀਹ ਸੌ ਵੀਹ ਵਿੱਚ ਆਸਟ੍ਰੇਲੀਆ ਦੇ ਖਿਲਾਫ ਪਲੇ ਆਫ ਵਿੱਚ ਹਾਰਨ ਤੋਂ ਬਾਅਦ ਚੌਥੇ ਸਥਾਨ ਉੱਤੇ ਰਹਿ ਗਈ ਸੀ ਅਤੇ ਟੋਕੀਓ ਓਲੰਪਿਕ ਵਿੱਚ ਇਸੇ ਕਰਕੇ ਜਗ੍ਹਾ ਨਹੀਂ ਸੀ ਬਣਾ ਸਕੀ। ਪਰ ਐਤਕੀ ਉਜ਼ਬੇਕਿਸਤਾਨ ਦੀ ਟੀਮ ਨੇ ਆਪਣੀ ਕਿਸਮਤ ਨੂੰ ਮੋੜਾ ਦੇ ਦਿੱਤਾ ਹੈ ਅਤੇ ਓਲੰਪਿਕ ਵਿੱਚ ਜਗ੍ਹਾ ਆਖਰਕਾਰ ਬਣਾ ਲਈ ਹੈ। ਅਖੀਰ ਵਿੱਚ ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਚਰਚਿਤ ਅਤੇ ਤੇਜ਼ ਤਰਾਰ ਫੁੱਟਬਾਲ ਲੀਗ ਇੰਗਲੈਂਡ ਦੀ ਪ੍ਰੀਮੀਅਰ ਲੀਗ ਦੀ, ਜਿਸ ਵਿੱਚ ਸੀਜ਼ਨ ਦੇ ਮੁਕਾਬਲੇ ਹੁਣ ਅਖੀਰਲੇ ਗੇੜ ਵਿੱਚ ਪਹੁੰਚ ਰਹੇ ਨੇ ਅਤੇ ਖਿਤਾਬ ਜਿੱਤਣ ਦੀਆਂ ਦਾਅਵੇਦਾਰ ਟੀਮਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਤੇਜ਼ ਹੋ ਰਹੀਆਂ ਨੇ।
ਇਸ ਵੇਲੇ ਦੁਨੀਆ ਭਰ ਦੀਆਂ ਫੁੱਟਬਾਲ ਲੀਗ ਵਿੱਚੋਂ ਇੰਗਲੈਂਡ ਦੀ ਪ੍ਰੀਮੀਅਰ ਲੀਗ ਵਿੱਚ ਸਭ ਤੋਂ ਦਿਲਚਸਪ ਖਿਤਾਬੀ ਮੁਕਾਬਲਾ ਚੱਲ ਰਿਹਾ ਹੈ। ਕੁਝ ਹਫ਼ਤੇ ਪਹਿਲਾਂ ਤੱਕ ਤਿੰਨ ਟੀਮਾਂ ਖਿਤਾਬੀ ਦੌੜ ਵਿੱਚ ਮੌਜੂਦ ਸਨ, ਜਦੋਂ ਆਰਸਨਲ, ਮੈਨਚੈਸਟਰ ਸਿਟੀ ਅਤੇ ਲਿਵਰਪੂਲ ਲਗਭਗ ਬਰਾਬਰ ਅੰਕਾਂ ਉੱਤੇ ਚੱਲ ਰਹੇ ਸਨ। ਪਰ ਪਿਛਲੇ ਕੁਝ ਮੈਚਾਂ ਵਿੱਚ ਲਿਵਰਪੂਲ ਦੀ ਟੀਮ ਲਗਾਤਾਰ ਅੰਕ ਗੁਆਉਂਦੇ ਹੋਏ ਖਿਤਾਬੀ ਦੌੜ ਵਿੱਚੋਂ ਹੁਣ ਲਗਭਗ ਬਾਹਰ ਹੋ ਚੁੱਕੀ ਹੈ। ਇਸੇ ਤਰ੍ਹਾਂ ਪ੍ਰੀਮੀਅਰ ਲੀਗ ਵਿੱਚ ਹੁਣ ਆਰਸਨਲ ਅਤੇ ਮੈਨਚੈਸਟਰ ਸਿਟੀ ਦਰਮਿਆਨ ਵੱਕਾਰੀ ਖਿਤਾਬ ਲਈ ਮੁਕਾਬਲਾ ਚੱਲ ਰਿਹਾ ਹੈ। ਹੁਣ ਜਦਕਿ ਗਿਣਤੀ ਦੇ ਮੈਚ ਖੇਡਣੇ ਬਾਕੀ ਰਹਿ ਗਏ ਨੇ, ਤਾਂ ਮੈਨਚੈਸਟਰ ਸਿਟੀ ਦੀ ਟੀਮ ਕੋਲ ਇੱਕ ਵਾਧੂ ਮੈਚ ਵੀ ਪਿਆ ਹੈ ਅਤੇ ਇਸ ਕਰਕੇ ਹਾਲੇ ਵੀ ਪ੍ਰੀਮੀਅਰ ਲੀਗ ਦੀ ਖਿਤਾਬੀ ਦੌੜ ਵਿੱਚ ਮੈਨਚੈਸਟਰ ਸਿਟੀ ਕਲੱਬ ਦਾ ਪਲੜਾ ਭਾਰੀ ਲੱਗਦਾ ਹੈ, ਜੋ ਇਸ ਵੇਲੇ ਮੌਜੂਦਾ ਚੈਂਪੀਅਨ ਵੀ ਨੇ। ਇਸ ਤਰ੍ਹਾਂ ਲੀਗ ਜਿੱਤਣ ਵਾਲੀ ਟੀਮ ਦਾ ਫੈਸਲਾ ਅਖੀਰਲੇ ਗੇੜ ਦੇ ਮੈਚਾਂ ਤੱਕ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਖੇਡ ਸੰਸਾਰ ਪ੍ਰੋਗਰਾਮ ਦੇ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਪ੍ਰਮੁੱਖ ਖੇਡ ਮੁਕਾਬਲਿਆਂ ਅਤੇ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਨਵੇਂ ਹਫ਼ਤਾਵਾਰੀ ਖੇਡ ਵੇਰਵੇ, ਖਿਡਾਰੀਆਂ ਦੀ ਸਾਰੀ ਜਾਣਕਾਰੀ ਅਤੇ ਤਮਾਮ ਖੇਡ ਰਿਕਾਰਡ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਪ੍ਰੋਗਰਾਮ ਵੇਖਣ ਲਈ ਬਹੁਤ ਬਹੁਤ ਧੰਨਵਾਦ।